ਹਾਂਜੀ ਚੀਮਾ ਸਾਹਿਬ, ਅੱਜ ਦਾ ਜਿਹੜਾ ਕੇਂਦਰੀ ਬਜਟ ਹੈ ਉਹ ਕਿੱਦਾਂ ਦੇਖਦੇ ਹੋ?
ਅ, ਦੇਖੋ, ਅੱਜ ਕੇਂਦਰ ਸਰਕਾਰ ਨੇ ਆਪਣਾ ਤੀਜੀ ਵਾਰ ਦਾ, ਤੀਜੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ, ਜਿਹਨੇ ਮੈਂ ਸਮਝਦਾ ਪੰਜਾਬ ਨੂੰ ਇੱਕ ਵਾਰ ਫੇਰ ਨਿਰਾਸ਼ ਕੀਤਾਗਾ। ਪੰਜਾਬ ਇੱਕ ਅਗਰੇਰੀਅਨ ਸਟੇਟ ਆ, ਐਗਰੀਕਲਚਰ ਸਟੇਟ ਆ, ਔਰ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੀ ਜਨਤਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ। ਜਿਹੜੀ ਫਰਟੀਲਾਈਜ਼ਰ ਤੇ ਸਬਸਿਡੀ ਮਿਲਦੀ ਸੀਗੀ ਜਿਹੜੀ ਫਰਟੀਲਾਈਜ਼ਰ ਤੇ ਸਬਸਿਡੀ ਮਿਲਦੀ ਸੀਗੀ, ਉਹ ਵੀ ਲਗਭਗ ਛੱਤੀ ਪਰਸੈਂਟ ਘਟਾਤੀ। ਤਾਂ ਇੱਥੋਂ ਪਤਾ ਲੱਗਦਾਗਾ ਕਿ ਦੇਸ਼ ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ ਪਾਰਟੀ ਆ, ਪੰਜਾਬ ਵਿਰੋਧੀ ਪਾਰਟੀ ਆ, ਔਰ ਨਾ ਹੀ ਪੰਜਾਬ ਨੂੰ ਕੋਈ ਰੋਡਸ ਦੇ ਲਈ, ਨਾ ਹੀ ਹੈਲਥ ਦੇ ਲਈ, ਨਾ ਹੀ ਬੇਸਿਕ ਐਜੂਕੇਸ਼ਨ ਦੇ ਲਈ ਕੋਈ ਵੀ ਬਜਟ ਜਿਹੜਾ ਹੈਗਾ ਉਹ ਨਹੀਂ ਦਿੱਤਾਗਾ। ਸੋ ਮੈਂ ਸਮਝਦਾ ਇਸ ਬਜਟ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾਗਾ।
ਲੋਕਾਂ ਨੇ ਉਮੀਦਾਂ ਬਹੁਤ ਲਾਈਆਂ ਸੀ ਇਸ ਬਜਟ ਤੋਂ ਜੀ।
ਦੇਖੋ, ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀਗੀ, ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਮੈਡਮ ਨਿਰਮਲਾ ਸੀਤਾਰਮਨ ਜੀ ਦੇ ਨਾਲ ਮੇਰੀ ਮੀਟਿੰਗ ਸੀਗੀ।
ਜੀ
ਉਸ ਮੀਟਿੰਗ ਦੇ ਵਿੱਚ ਮੈਂ ਸਬਮਿਟ ਕਰਕੇ ਆਇਆ ਸੀਗਾ ਕਿ ਪੰਜਾਬ ਨੂੰ ਜਿਹੜਾ ਦੋ ਫਸਲੀ ਚੱਕਰ ਆ, ਇਹਨੂੰ ਵਿਭਿੰਨਤਾ ਦੇ ਸ- ਚੱਕਰ 'ਚ ਬਦਲਣ ਦੇ ਲਈ, ਯਾਨੀ ਕਿ ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣ ਲਈ ਸਾਨੂੰ ਜਿਹੜਾ ਹੈਗਾ ਆਰਥਿਕ ਪੈਕੇਜ ਦੀ ਲੋੜ ਆ, ਤਾਂ ਕਿ ਅਸੀਂ ਪੰਜਾਬ ਦੇ ਕਿਸਾਨ ਨੂੰ ਇਸ ਚੱਕਰ ਚੋਂ ਕੱਢ ਸਕੀਏ ਔਰ ਪੰਜਾਬ ਦੀ ਧਰਤੀ ਹੇਠਲਾ ਪਾਣੀ ਬਚਾ ਸਕੀਏ ਔਰ ਪੰਜਾਬ ਦੇ ਕਿਸਾਨ ਨੂੰ ਬਚਾ ਸਕੀਏ। ਪਰ ਲੇਕਿਨ ਸਾਡੀ ਉਸ ਗੱਲ ਨੂੰ ਕੇਂਦਰ ਸਰਕਾਰ ਨੇ ਇਗਨੋਰ ਕੀਤਾ। ਦੂਜਾ, ਅਸੀਂ ਦੇਖਿਆ ਸੀ ਕਿ ਪੰਜਾਬ ਪੰਜਾਬ ਦਾ ਜਿਹੜਾ ਬਾਰਡਰ ਹੈਗਾ, ਲਗਭਗ ਪੰਜ ਸੌ ਕਿਲੋਮੀਟਰ ਤੋਂ ਉੱਪਰ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਹੈਗਾ, ਔਰ ਬਹੁਤ ਵੱਡਾ ਖਤਰਾ ਉਹ 'ਤੇ ਹਮੇਸ਼ਾ ਬਣਿਆ ਰਹਿੰਦਾ ਹੈਗਾ। ਔਰ ਉਹਦੇ ਵਿੱਚ ਪੰਜਾਬ ਦੇ ਨੌਜਵਾਨ ਦੇ ਲਈ, ਪੰਜਾਬ ਦੇ ਮੁੰਡੇ ਕੁੜੀਆਂ ਦੇ ਲਈ ਫੈਕਟਰੀਆਂ ਲਾਉਣ ਦੇ ਲਈ, ਉਦਯੋਗ ਲਾਉਣ ਲਈ, ਇੰਡਸਟਰੀ ਲੈ ਕੇ ਆਉਣ ਲਈ, ਜਿਸ ਤਰ੍ਹਾਂ ਹਿਮਾਚਲ ਨੂੰ ਸਪੈਸ਼ਲ ਪੈਕੇਜ ਦਿੱਤਾਗਾ, ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾਗਾ, ਉਸੇ ਤਰ੍ਹਾਂ ਦਾ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ। ਪਰ ਲੇਕਿਨ ਫੇਰ ਮੈਂ ਸਮਝਦਾ ਇੱਕ ਵਾਰ ਕੇਂਦਰ ਸਰਕਾਰ ਨੇ ਪੰਜਾਬ ਨੂੰ ਨਿਰਾਸ਼ ਕੀਤਾਗਾ, ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾਗਾ। ਪੰਜਾਬ ਦੇ ਜਿਹੜਾ ਬਾਰਡਰ ਹੈਗਾ, ਜਿਹੜਾ ਪੰਜ ਸੌ ਕਿਲੋਮੀਟਰ ਤੋਂ ਉੱਪਰ ਦਾ ਬਾਰਡਰ ਆ, ਉਹਦੇ ਤੇ ਸਾਡੀ ਜਿਹੜੀ ਬੀਐਸਐਫ ਆ, ਉਹਦੇ ਨਾਲ ਸਾਡੀ punjabpolice, ਲਗਭਗ ਸਾਡੀ ਪੂਰੀ punjabpolice, ਪੂਰੇ ਪੰਜਾਬ ਦੀ ਪੈਂਤੀ ਪਰਸੈਂਟ ਦੇ ਕਰੀਬ ਫੋਰਸਸ ਜਿਹੜੀਆਂ ਨੇਗੀਆਂ, ਉਹ ਕਿੱਥੇ ਕੰਮ ਕਰਦੀਆਂ ਨੇ? ਬਾਰਡਰ ਦੇ ਉੱਤੇ ਕੰਮ ਕਰਦੀਆਂ ਨੇਗੀਆਂ। ਸੋ ਸਾਡਾ ਵੱਡਾ ਸਰਮਾਇਆ ਜਿਹੜਾ ਫੋਰਸਸ ਦੇ ਉੱਤੇ ਲੱਗਦਾਗਾ। ਸੋ ਉਹਦੇ ਲਈ ਅਸੀਂ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਸੀ ਕਿ ਉਹਨੂੰ ਮਾਡਰਨਾਈਜ਼ ਕੀਤਾ ਜਾਵੇ, ਅੱਛੇ ਪੁਲਿਸ ਸਟੇਸ਼ਨ ਬਣਨ, ਅੱਛੀਆਂ ਗੱਡੀਆਂ ਆਉਣ, ਅੱਛਾ ਜਿਹੜੀ ਆ ਟੈਕਨੀਕਸ ਉਹਨੂੰ ਐਂਟਰ ਕਰਨ ਦੇ ਲਈ ਅਸੀਂ ਮੰਗ ਕੀਤੀ ਸੀ। ਪਰ ਮੈਂ ਸਮਝਦਾ ਇੱਕ ਵਾਰ ਫਿਰ ਕੇਂਦਰ ਸਰਕਾਰ ਨੇ ਨਿਰਾਸ਼ ਕੀਤਾ ਗਾ।
ਤੁਹਾਡੀ ਇਹੋ ਜਿਹਾ ਕੋਈ ਪੈਕੇਜ ਨਾ ਦੇਣਾ ਕਿਤੇ ਨਾ ਕਿਤੇ ਵਿਤਕਰਾ।
ਦੇਖੋ, ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪਹਿਲਾਂ ਪ੍ਰੀ ਬਜਟ, ਬਜਟ ਤੋਂ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਹੈ, ਸਟੇਟਾਂ ਨੂੰ ਬੁਲਾਇਆ ਜਾਂਦਾ ਹੈਗਾ ਔਰ ਸਟੇਟਾਂ ਦੀਆਂ ਪ੍ਰਾਇਓਰਟੀਜ਼ ਪੁੱਛੀਆਂ ਜਾਂਦੀਆਂ ਨੇਗੀਆਂ ਕਿ ਸਟੇਟ ਨੂੰ ਕੀ ਕੀ ਚਾਹੀਦਾ ਗਾ। ਪਰ ਲੇਕਿਨ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਪੰਜਾਬ ਨੂੰ ਨਿਰਾਸ਼ ਕੀਤਾ ਔਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰਦੀ ਆ, ਪੰਜਾਬ ਵਿਰੋਧੀ ਫੈਸਲੇ ਲੈਂਦੀ ਆ। ਅੱਜ ਦਾ ਜਿਹੜਾ ਬਜਟ ਆ, ਇਹ ਵੀ ਮੈਂ ਸਮਝਦਾ ਪੰਜਾਬ ਵਿਰੋਧੀ ਆ, ਪੰਜਾਬ ਦੇ ਕਿਸਾਨ ਵਿਰੋਧੀ ਆ। ਪੰਜਾਬ ਦੀ ਇੰਡਸਟਰੀ, ਖਾਸ ਕਰਕੇ ਜੇ ਮੈਂ ਐਮਐਸਸੀ ਐਮਐਸਐਮਈ ਦੀ ਗੱਲ ਕਰਾਂ, ਛੋਟੇ ਉਦਯੋਗਾਂ ਦੀ ਗੱਲ ਕਰਾਂ, ਉਹਦੇ ਵਿੱਚ ਵੀ ਕੋਈ ਇਨਸੈਂਟਿਵ ਨਹੀਂ ਦਿੱਤਾ ਔਰ ਪੰਜਾਬ ਨੂੰ ਬੁਰੀ ਤਰ੍ਹਾਂ ਨਿਰਾਸ਼ ਕੀਤਾ, ਜਦ ਕਿ ਪੰਜਾਬ ਐਮਐਸ ਐਮਐਸਐਮਈ ਦੇ ਵਿੱਚ ਨੰਬਰ ਇੱਕ ਤੇ ਆਉਂਦਾ ਸੀਗਾ। ਪੰਜਾਬ ਦਾ ਰੇਟ ਜਿਹੜਾ ਬਹੁਤ ਅੱਛਾ ਸੀ, ਪੰਜਾਬ ਦੇ ਲੋਕ ਜਿਹੜਾ ਉਹ ਛੋਟੇ ਉਦਯੋਗ ਨੂੰ ਤਰਜੂਹ ਤਰਜੀਹ ਦਿੰਦੇ ਨੇ, ਪਰ ਲੇਕਿਨ ਇੱਕ ਵਾਰ ਫਿਰ ਮੈਂ ਸਮਝਦਾ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਨਿਰਾਸ਼ ਕੀਤਾ।
ਆਖਰੀ ਸਵਾਲ, ਕਿਸਾਨਾਂ ਨੂੰ ਵੀ ਬਹੁਤ ਉਮੀਦਾਂ ਸੀ, ਕੀ ਕਿਤੇ ਇੱਕ ਪਾਸੇ ਕਿਸਾਨ ਅੰਦੋਲਨ ਕਰ ਰਹੇ ਨੇ, ਉਹੀ ਕਾਰਨ ਤਾਂ ਨਹੀਂ ਖਮਿਆਜ਼ਾ ਭੁਗਤਣਾ ਪਿਆ ਪੰਜਾਬ ਨੂੰ?
ਦੇਖੋ, ਮੈਂ ਕਿਹਾ ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ, ਉਹਦੇ ਛੱਤੀ ਪਰਸੈਂਟ ਦਾ ਘਾਟਾ ਕਰਤਾ, ਘਟਾਤੀ, ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ? ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ। ਦੁੱਗਣੀ ਤਾਂ ਕੀ ਕਰਨੀ ਸੀ, ਜਿਹੜੀ ਇਨਪੁਟ ਕਾਸਟ ਸੀਗੀ ਜਿਹੜੀ ਇਨਪੁਟ ਕਾਸਟ ਸੀਗੀ ਉਹ ਹੋਰ ਵੱਧ ਗਈ। ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕੁਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ।
Thank you, thank you.